Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਸੰਗਰੂਰ ਤੋਂ 8 ਤੋਂ 10 ਕਿਲੋਮੀਟਰ ਅੱਗੇ ਅਨਾਜ ਮੰਡੀ ਦੇ ਵਿੱਚ ਮੌਜੂਦ ਆ, ਜਿੱਥੇ ਫਰੀਦਕੋਟ ਅਤੇ ਫਿਰੋਜ਼ਪੁਰ ਤੋਂ ਜਿਹੜੇ ਕਿ ਕਿਸਾਨ ਤੁਰੇ ਸੀਗੇ ਬੀਕੇਯੂ ਸਿੱਧੂਪੁਰ ਦੇ, ਉਹ ਇੱਥੇ ਰੁਕੇ ਹੋਏ ਨੇ ਕੱਲ ਰਾਤ ਤੋਂ ਹੀ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਲੰਗਰ ਹੈ ਜਿਹੜਾ ਕਿ ਉਹ ਛਕਿਆ ਜਾ ਰਿਹਾ ਹੈ। ਤਾਂ ਨੌਜਵਾਨ ਹੋਣ, ਬਜ਼ੁਰਗ ਹੋਣ, ਤਾਂ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਨੇ। ਤਾਂ ਕੱਲ ਨੂੰ ਜਿਹੜੀ ਕਿ 13 ਫਰਵਰੀ ਹੈ, ਤਾਂ ਕਿਸਾਨਾਂ ਦੇ ਵੱਲੋਂ ਕੋਲ ਦਿੱਤੀ ਗਈ ਸੀ। ਤਾਂ ਬਾਬਾ ਜੀ, ਠੀਕ ਠਾਕ ਹੋ? ਲੰਗਰ ਛਕ ਰਹੇ ਹੋ?
ਚੜ੍ਹਦੀ ਕਲਾ।
ਕਿੱਦਾਂ ਫਿਰ ਸਵੇਰ ਦੀ ਤਿਆਰੀ ਹੈ ਜੀ ਫਿਰ?
ਜਮਾਂ ਚੜ੍ਹਦੀ ਕਲਾ।
ਸਵੇਰ ਦਾ ਕੀ ਮਾਹੌਲ ਹੈ, ਕਿੱਦਾਂ ਦੀ ਪਲੈਨਿੰਗ ਹੈ? ਹੁਣ ਸਵੇਰੇ ਕਿੰਨੇ ਵਜੇ ਤੁਰਨਾ ਤੇ ਕਿੱਥੇ ਪਹੁੰਚਣਾ?
ਇਹ ਮੋਦੀ ਵਾਲਾ ਕੰਮ ਤਾਂ ਹੈ ਨਹੀਂਗਾ ਵੀ ਪਹਿਲਾਂ ਮੁੰਡੇ ਪੜ੍ਹਨਗੇ, ਫਿਰ ਫੌਜ ਚ ਆਉਣਗੇ, ਫਿਰ ਸਰਕਾਰ ਦੀ ਰੱਖਿਆ ਕਰਨਗੇ। ਇਹ ਜਿਹੜਾ ਮਹਾਰਾਜ ਦਾ ਸਾਹਿਬਜ਼ਾਦਾ ਸੀ ਨਾ, ਗੁਰੂ ਦਸਵੇਂ ਪਾਤਸ਼ਾਹ ਦਾ, ਉਹ ਕਹਿ ਗਿਆ ਸੀ ਕੌਮ ਬਾਰੇ, ਕਹਿੰਦਾ ਜਦੋਂ ਲੋੜ ਪਿਆ ਕਰੂ ਨਾ, ਸੱਦ ਕੇ ਨਹੀਂ ਸੱਦਣੇ ਪਿਆ ਕਰਨਗੇ, ਸੂਰਮੇ ਆਪ ਕੇ ਆਪ ਹੀ ਆਇਆ ਕਰਨਗੇ। ਉਹੀ ਸਾਡੀ ਦੇਣ ਹੈ। ਅੱਗੇ ਵੀ ਨਹੀਂ ਜੰਗਾਂ ਹਾਰੇ ਤੇ ਹੁਣ ਵੀ ਨਹੀਂ ਹਾਰਦੇ। ਅਸੀਂ ਉਹਨੂੰ ਇਹ ਕਹਿੰਦੇ ਆ, ਕਿਉਂ ਸੀਮੈਂਟ ਜਾਂ ਪਾਈ ਜਾਂਦਾ ਨਾਕਿਆਂ ਤੇ? ਅਸੀਂ ਥੱਲੇ ਖੂਹ ਲਾ ਸਕਦੇ ਹਾਂ ਧਰਤੀ 'ਚ, ਉਹ ਉਹਦੀਆਂ ਖੜੀਆਂ ਹੀ ਕੰਧਾਂ ਰਹਿ ਜਾਣਗੀਆਂ, ਅਸੀਂ ਸੁਰੰਗ ਲਾ ਕੇ ਲੰਘ ਜਾਂਗੇ। ਸਮਝ ਜੇ ਹਜੇ ਵੀ ਚੰਗਾ ਕਿਉਂ?
ਪਰ ਉਹ ਤਾਂ ਵੱਡੇ ਵੱਡੇ ਬੈਰੀਕੇਡ ਲਾਈ ਫਿਰਦੇ ਨੇ, ਕੰਕਰੀਟ ਦੇ ਸਲੈਬਾਂ ਲਾਈ ਫਿਰਦੇ ਨੇ, ਸਰੀਏ ਗੱਡੇ ਫਿਰਦੇ ਨੇ ਬਾਬਾ ਜੀ ਸੜਕਾਂ ਤੇ।
ਉਹ ਲਾਈ ਫਿਰੇ, ਸਾਡੇ ਨਹੀਂ ਯਾਦ, ਸਾਡੇ ਨਹੀਂ ਯਾਦ। ਜਿਵੇਂ ਮੱਛੀ ਪੱਥਰ ਨੂੰ ਚੱਟ ਕੇ ਮੁੜਦੀ ਹੈ, ਅਸੀਂ ਵੀ ਦਿੱਲੀ ਨੂੰ ਐ ਚੱਟ ਕੇ ਮੁੜਾਂਗੇ। ਸਿੰਘ ਚੜ੍ਹਦੀ ਕਲਾ 'ਚ। ਅੱਗੇ ਵੀ ਜਿੱਤੀਆਂ ਜੰਗਾਂ, ਅੱਗੇ ਸਾਡਾ ਬੰਦਾ ਰਾਜੋਆਣਾ ਧੋਖਾ ਦੇ ਗਿਆ। ਹੁਣ ਐਦਾਂ ਕਿਹਾ ਪੰਥ ਬਾਰੇ ਵੀ ਜਿਹੜਾ ਹੁਣ ਵਿਕੂ ਨਾ, ਉਹਨੂੰ ਇੰਨਾ ਕੁ ਵੱਢਿਆ ਕਰਾਂਗੇ ਰੋਜ਼।
ਤਾਂ ਬਿਲਕੁਲ ਤਿਆਰੀ ਪੂਰੀ ਹੈ।
ਹਾਂ, ਜੰਗ ਨਹੀਂ ਹਾਰ ਕੇ ਜਾਵਾਂਗੇ, ਜਿੱਤ ਕੇ ਜਾਵਾਂਗੇ, ਭੁੱਲ ਜੇ ਉਹ।
ਬਿਲਕੁਲ ਬਿਲਕੁਲ, ਹਾਂਜੀ ਬਾਈ ਜੀ, ਹਾਂਜੀ।
ਨੌਜਵਾਨਾਂ ਦਾ ਇੰਨਾ ਉਤਸ਼ਾਹ ਹੈ, ਜਿਹੜਾ ਇਹ ਬਜਰੀ ਪਾਈ ਜਾਂਦੇ ਆ, ਸਭ ਕੁਝ ਕਰੀ ਜਾਂਦੇ ਆ, ਵੀ ਜਿਵੇਂ ਕੀੜੀ ਹੁੰਦੀ ਆ ਨਾ, ਵੀ ਨੌਜਵਾਨਾਂ ਨੂੰ ਇੰਨਾ ਤਿਣਕਾ ਤਿਣਕਾ ਆਉਣਾ ਹੈ, ਨੌਜਵਾਨਾਂ 'ਚ ਇੰਨਾ ਉਤਸ਼ਾਹ ਹੈ, ਚਾਹੇ ਇਹ ਕੰਕਰੀਟ ਪਾਈ ਚੱਲਣ, ਕੁਛ ਕਰੀ ਚੱਲਣ, ਪਿੱਲਰ ਲਾ ਲੈਣ, ਚਾਹੇ ਉਹ ਕਿੱਲ ਕੱਢ ਦੇਣ। ਜਿਵੇਂ ਇੱਕ ਨਾ ਕੋਈ ਸ਼ੌਂਕੀ ਗੱਭਰੂ ਹੁੰਦਾ, ਮੋਚਨੇ ਨਾਲ ਚਿੱਟੇ ਵਾਲ ਕੱਢਦਾ ਦਾੜੀ ਚੋਂ, ਤੇ ਅਸੀਂ ਨਾ ਜੀ ਐ ਉਂਗਲਾਂ ਨਾਲ ਖਿੱਚ ਦਿਆਂਗੇ ਉਹ।
ਤਿਆਰੀ ਪੂਰੀ ਹੈ ਫਿਰ, ਸਵੇਰ ਦੀ ਕੀ ਤਿਆਰੀ ਹੈ ਫਿਰ?
ਫੁੱਲ ਉਤਸ਼ਾਹ ਹੈ ਜੀ, ਤੇ ਹਜੇ ਵੀ ਸਾਡੇ ਬਹੁਤ ਤਾਦਾਦ 'ਚ ਜ਼ਿਆਦੇ ਟਰੈਕਟਰ ਆਈ ਜਾਂਦੇ ਹੈਗੇ, ਬਹੁਤ ਵੱਡੀ ਗਿਣਤੀ 'ਚ ਆਈ ਜਾਂਦੇ ਆ ਜੀ।
ਪਰ ਬਹੁਤ ਸਾਰੀਆਂ ਜਥੇਬੰਦੀਆਂ ਹਜੇ ਵੀ ਸਾਥ ਨਹੀਂ ਦੇ ਪਾ ਰਹੀਆਂ, ਕੀ ਲੱਗਦਾ ਕਿ ਦੋ ਫੜ ਕਿਉਂ ਹੋ ਗਏ ਕਿਸਾਨ?
ਨਹੀਂ, ਦੋ ਫਾੜ ਤਾਂ ਹਜੇ ਵੀ ਨਹੀਂ ਜੀ। ਜਿਹੜੇ ਤਾਂ ਕਿਸਾਨ ਹੈ ਜੀ, ਉਹ ਤਾਂ ਇਕਜੁੱਟ ਹੀ ਹੈ। ਜਿਹੜੇ ਕੋਈ ਸਿਆਸੀ ਰੋਟੀਆਂ ਸੇਕਣੀਆਂ ਚਾਹੁੰਦੇ ਆ ਜਾਂ ਕੋਈ ਸਿਆਸਤ ਦਾ ਲਾਭ ਲੈਣਾ ਚਾਹੁੰਦੇ ਆ, ਉਹ ਸਾਡੇ ਕਿਸਾਨਾਂ ਚੋਂ ਨਹੀਂ ਜੀ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਪੰਥ ਚੋਂ ਛੇਕੇ ਹੋਏ ਆ, ਉਹ ਕਿਸਾਨ ਨਹੀਂ ਜੀ। ਉਹ ਤਾਂ ਨਾ ਵਿੱਚ ਕਾਲੀਆਂ ਭੇਡਾਂ ਬੜੀਆਂ ਹੋਈਆਂ ਦੋ ਚਾਰ, ਉਹ ਕਿਸਾਨ ਨਹੀਂ ਜੀ।
ਤਾਂ ਬਾਈ ਜੀ ਸੇਵਾ ਕਰ ਰਹੇ ਹੋ, ਬਾਈ ਜੀ ਕਿੱਦਾਂ ਫਿਰ ਸਵੇਰ ਦੀ ਤਿਆਰੀ ਹੈ ਫਿਰ?
ਪੂਰੀ ਤਿਆਰੀ ਹੈ ਜੀ।
ਕਹਿੰਦੇ ਵੱਡੇ ਵੱਡੀਆਂ ਕੰਕਰੀਟਾਂ ਵਾਲੇ ਸਲੈਬਾਂ ਲਾਤੀਆਂ, ਸਰੀਏ ਗੱਡ ਤੇ ਸੜਕਾਂ ਦੇ ਵਿੱਚ ਮੋਟੇ-ਮੋਟੇ ਕੰਡਿਆਲੀ ਤਾਰਾਂ ਲਗਾਤੀਆਂ, ਫਿਰ ਕਿਵੇਂ ਪਾਰ ਕਰਨੀਆਂ?
ਪੱਟ ਦਾਂਗੇ ਸਾਰਾ ਕੁਛ।
ਸਾਡੇ ਕੋਲੇ ਜੀ ਉਹ ਹੈ ਸਾਰਾ ਪ੍ਰਬੰਧ ਆ। ਜਿੰਨੀਆਂ ਤਾਰਾਂ ਲਾਈਆਂ ਨੇ ਉਹਨਾਂ ਨੇ, ਬੈਰੀਗੇਡ ਜਿੰਨੇ ਲਾਏ ਨੇਗੇ, ਸਭ ਅਸੀਂ ਪੱਟ ਕੇ ਅਸੀਂ ਜਦੋਂ ਘਰੋਂ ਤੁਰਿਆਂਗੇ, ਅਸੀਂ ਇਹ ਕਹਿ ਕੇ ਤੁਰੇ ਹਾਂ ਵੀ ਸਾਡਾ ਭਾਈ ਆਟੇ 'ਚ ਪਾਣੀ ਉਦੋਂ ਪਾਇਓ ਜਦੋਂ ਅਸੀਂ ਘਰੇ ਮੁੜ ਆਏ, ਨਹੀਂ ਓਨਾ ਚਿਰ ਸਾਡਾ ਆਟੇ 'ਚ ਪਾਣੀ ਨਾ ਪਾਇਓ। ਅਸੀਂ ਇਹ ਜਿਹੜੀ ਗੌਰਮੈਂਟ ਆ ਜਾਂ ਭਗਵੰਤ ਮਾਨ ਆ ਜਾਂ ਮੋਦੀ, ਇਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਸਾਡੇ ਨਾਲ ਚੰਗੀ ਗੱਲ ਥੋੜ੍ਹੋ ਕਰਦੇ ਹੋ। ਸਾਡੇ ਨਾਲ ਵਾਅਦੇ ਕਰਕੇ ਪਹਿਲਾਂ ਮੁੱਕਰ ਗਏ ਸਾਨੂੰ 13 ਮਹੀਨੇ ਬਹਾ ਕੇ, ਠੀਕ ਆ। ਹੁਣ ਤੁਸੀਂ ਫੇਰ ਸਾਨੂੰ ਉਹੀ ਜਾਨਾਂ ਤੇ ਲਿਆਉ ਫੇਰ ਫਿਰਦੇ ਹੋ। ਅਸੀਂ ਜਿੰਨਾ ਚਿਰ ਆਪਦੇ ਬੱਚਿਆਂ ਲਈ ਜਾਂ ਆਪਦੀ ਆਉਣ ਵਾਲੀ ਨਸਲਾਂ ਲਈ ਜਿੰਨਾ ਚਿਰ ਕੁਛ ਇਹ ਕਰਦੇ ਨਹੀਂ, ਓਨਾ ਚਿਰ ਅਸੀਂ ਨਹੀਂ ਹਟਾਂਗੇ। ਇਹ ਕੁਰਬਾਨੀਆਂ ਇਸੇ ਤਰ੍ਹਾਂ ਹੀ ਹੁੰਦੀਆਂ ਰਹਿਣਗੀਆਂ, ਇਸੇ ਤਰ੍ਹਾਂ ਹੀ ਕਰਦੇ ਰਹਾਂਗੇ।
ਤਾਂ ਬਾਈ ਜੀ ਸਵੇਰ ਦੀ ਫਿਰ ਤਿਆਰੀ ਹੈ, ਸਵੇਰੇ ਕਿੰਨੇ ਵਜੇ ਨਿਕਲਣਾ ਤੇ ਫਿਰ ਕਿੱਧਰ ਨੂੰ ਨਿਕਲਣਾ?
ਇਹ ਸਾਰੀਆਂ ਬਈ ਜਥੇਬੰਦੀਆਂ ਨਿਰਧਾਰਤ ਕਰਨਗੀਆਂ ਸਮਾਂ ਵੀ ਕਿੰਨੇ ਵਜੇ ਆਪਾਂ ਨੇ ਚੱਲਣਾ ਉਰੋਂ। ਪਰ ਨੌਜਵਾਨ ਵੀਰਾਂ 'ਚ ਜੋਸ਼ ਬਹੁਤ ਹੈਗਾ ਤੇ ਜਿਹੜੇ ਇਹ ਬਣਾਏ ਨੇ ਇਹਨਾਂ ਨੇ ਕੰਧਾਂ ਕੁੰਧਾਂ ਕੱਢੀਆਂ, ਸਭ ਪੱਟ ਕੇ ਮਾਰਾਂਗੇ। ਜੋ ਨੌਜਵਾਨਾਂ 'ਚ ਬਹੁਤ ਜੋਸ਼ ਹੈ।
ਪਹਿਲਾਂ ਭਗਵੰਤ ਮਾਨ 3 ਤਰੀਕ ਨੂੰ ਕਹਿੰਦਾ ਸੀ ਵੜਨ ਨਹੀਂ ਦਿੰਦੇ, ਉੱਥੇ ਵੀ ਗਿਆਂਗੇ। ਇਹ ਕੋਈ ਰੋਕ ਨਹੀਂ ਸਕਦੇ ਹੈਗੇ, ਕੁਛ ਮਰਜ਼ੀ ਲਾ ਦੇਣ।
ਤਾਂ ਬਾਈ ਪਿਛਲੀ ਵਾਰ ਦੇਖਣ ਨੂੰ ਮਿਲੇ ਸੀ ਨੌਜਵਾਨਾਂ ਦਾ ਵੱਡਾ ਯੋਗਦਾਨ ਰਿਹਾ ਸੀ, ਬਜ਼ੁਰਗਾਂ ਦਾ ਸਿਆਣਪ ਸੀ ਤੇ ਨੌਜਵਾਨਾਂ ਦਾ ਜੋਸ਼ ਸੀਗਾ, ਤੇ ਇਸ ਵਾਰ ਨੌਜਵਾਨਾਂ ਵਿੱਚ ਕਿੰਨਾ ਕੁ ਜੋਸ਼ ਹੈ?
ਬਹੁਤ ਜ਼ਿਆਦਾ ਜੋਸ਼ ਹੈ ਜੀ। ਪਹਿਲਾਂ ਆ ਗਿਆ, ਬਹੁਤ ਜ਼ਿਆਦਾ ਜੋਸ਼ ਹੈ ਜੀ। ਤੇ ਪਹਿਲਾਂ ਮਤਲਬ।
ਬਾਈ ਜੀ, ਨੌਜਵਾਨਾਂ ਦੇ ਵਿੱਚ ਓਨਾ ਹੀ ਜੋਸ਼ ਆ, ਉਦੋਂ ਵੀ ਬਹੁਤ ਜ਼ਿਆਦਾ ਵੱਧ ਕੇ ਆ। ਜਿੰਨੀਆਂ ਮਰਜ਼ੀ ਰੋਕਾਂ ਲਾ ਲੈਣ, ਸਾਨੂੰ ਕੋਈ ਦਿੱਕਤ ਨਹੀਂ। ਸਾਨੂੰ ਸਿਰਫ ਜਿੰਨਾ ਟਾਈਮ ਸਾਡੇ ਆਗੂ ਸਾਨੂੰ ਕਹਿੰਦੇ ਨਹੀਂ, ਜਦੋਂ ਸਾਡੇ ਆਗੂਆਂ ਨੇ ਕਹਿਤਾ ਰੋਕਾਂ ਰਾਕਾਂ ਤਾਂ ਅਸੀਂ ਤੋੜ ਦੇਣੀਆਂ ਨੇ। ਅਸੀਂ ਸਿਰਫ ਸਾਡੇ ਆਗੂਆਂ ਦੀ ਉਡੀਕ ਤੇ ਬੈਠੇ ਆ, ਜਦੋਂ ਵੀ ਉਹਨਾਂ ਨੇ ਹੁਕਮ ਦੇਤਾ ਵੀ ਆਪਾਂ ਇਹ।
ਅੱਛਾ, ਹਰਿਆਣੇ ਵਾਲਿਆਂ ਨਾਲ ਗੱਲਬਾਤ ਹੋ ਰਹੀ ਹੈ ਹੁਣ? ਪਿਛਲੀ ਵਾਰ ਤਾਂ ਹਰਿਆਣੇ ਦਾ ਭਰਪੂਰ ਸਮਰਥਨ ਮਿਲਿਆ ਸੀ, ਇਸ ਵਾਰ ਹਰਿਆਣੇ ਵਾਲੇ ਦਾ ਕੀ ਰੁਖ ਰਹਿਣ ਵਾਲਾ?
ਕੱਲਾ ਹਰਿਆਣਾ ਨਹੀਂ ਜੀ, ਪਿਛਲੀ ਵਾਰ ਤਾਂ ਹਰਿਆਣਾ ਜਦੋਂ ਅਸੀਂ ਮੰਨ ਲਓ ਬਾਰਡਰ ਤੋੜ ਕੇ ਲੰਘੇ ਸੀ ਉਦੋਂ ਹਰਿਆਣਾ ਆਇਆ ਸੀ। ਇਸ ਵਾਰ ਹਰਿਆਣਾ ਕਹਿੰਦਾ ਵੀ ਤੁਸੀਂ ਚਾਹੇ ਤੁਰ ਕੇ ਆ ਜਾਓ, ਤੁਹਾਨੂੰ ਅਸੀਂ ਮੋਢਿਆਂ ਤੇ ਚੱਕ ਕੇ ਲੈ ਜਾਂਗੇ। ਕੱਲਾ ਹਰਿਆਣਾ ਨਹੀਂ ਬਾਈ ਜੀ, ਯੂਪੀ, ਰਾਜਸਥਾਨ, ਆਲ ਇੰਡੀਆ ਸਾਰੇ ਇਲਾਕੇ ਅੱਜ ਹੁਣ 13 ਨੂੰ ਉਹਨਾਂ ਦੀ ਤਿਆਰੀ ਆ ਪੂਰੀ। ਪਹਿਲਾਂ ਉਹ ਜਾਣੀ ਕਿ ਪੰਜਾਬ ਤੋਂ ਬਾਅਦ ਆਏ ਸੀ, ਅੱਜ ਦੀ ਤਰੀਕ ਦੇ ਵਿੱਚ ਉਹ ਇਹ ਕਹਿ ਰਹੇ ਆ ਵੀ ਪੰਜਾਬ ਵਾਲਿਓ ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਥੋਂ ਪਹਿਲਾਂ ਮੂਹਰੇ ਖੜੇ ਮਿਲਾਂਗੇ। ਹਾਂਜੀ।
ਤਾਂ ਬਿਲਕੁਲ ਬਾਈ ਜੀ, ਕੀ ਲੱਗਦਾ ਫਿਰ ਸਵੇਰੇ 13 ਤਰੀਕ ਹੈ ਤਾਂ ਫਿਰ ਸਵੇਰੇ ਕਿੰਨਾ ਕੁ ਇਕੱਠ ਹੈ ਜਿਹੜਾ ਕਿ ਪੰਜਾਬ ਦੇ ਅਤੇ ਹਰਿਆਣੇ ਦੇ ਬਾਰਡਰਾਂ ਤੇ ਰਹਿਣ ਵਾਲਾ ਕਿਸਾਨਾਂ ਦਾ?
ਦੇਖੋ, ਇਕੱਠ ਤਾਂ ਤੁਹਾਨੂੰ ਇੱਥੇ ਸਾਨੂੰ ਦੱਸਣ ਦੀ ਤਾਂ ਲੋੜ ਹੀ ਨਹੀਂ ਵੀ ਇਕੱਠ ਕਿੰਨਾ ਕਾ। ਇਕੱਠ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਕਿੰਨੇ ਨੌਜਵਾਨ ਉਤਸ਼ਾਹ ਗਾ। ਸਾਡੇ ਬਜ਼ੁਰਗ ਆਹ ਲਈ ਬੈਠੇ ਆ ਖੁੰਡੇ, ਗੁਰੂ ਗੋਬਿੰਦ ਸਿੰਘ ਦੇ ਵਾਰਸ ਜਦੋਂ ਸਾਡੇ ਨਾਲ ਬਾਪੂ ਆ, ਸਾਨੂੰ ਤਾਂ ਕੋਈ ਕਿਸੇ ਗੱਲ ਦੀ ਪਰਵਾਹ ਹੀ ਨਹੀਂ। ਜਦੋਂ ਸਾਡੇ ਨਾਲ ਇਹ ਆ, ਕੱਟ ਕੁੱਟ ਦਾ ਸਾਡੇ ਕੋਲੇ ਮਤਲਬ ਹੀ ਨਹੀਂ। ਕਿੰਨਾ ਹੋਣਾ ਕੱਟ ਤਾਂ ਤੁਸੀਂ ਦੇਖ ਲਓ, ਪਿੱਛੇ ਟਰਾਲੀਆਂ ਦੇਖ ਲਓ, ਅੰਮ੍ਰਿਤਸਰ ਤੋਂ ਚੱਲੇ ਫਤਿਹਗੜ੍ਹ ਸਾਹਿਬ ਰਹਿਣਗੇ।
ਪਰ ਇਸ ਵਾਰ ਹਰਿਆਣੇ ਵਾਲੇ ਤਿਆਰੀ ਪੂਰੀ ਕਰੀ ਫਿਰਦੇ ਨੇ, ਚਾਹੇ ਪੁਲਿਸ ਹੈ, ਚਾਹੇ ਫੋਰਸ ਲੱਗੀ ਹੋਈ ਹੈ, ਕੰਕਰੀਟਾਂ ਦੀਆਂ ਵੱਡੀਆਂ ਵੱਡੀਆਂ ਸਲੈਬਾਂ ਲਾਤੀਆਂ, ਕੰਟੇਨਰਾਂ 'ਚ ਮਿੱਟੀ ਭਰੀ ਪਈ ਹੈ, ਕੰਡਿਆਲੀ ਤਾਰਾਂ ਲਾਈਆਂ ਪਈਆਂ ਨੇ, ਕਿਵੇਂ ਪਟਣਾ ਫਿਰ ਇਸ ਵਾਰ?
ਕੁਝ ਵੀ ਆ, ਉਹ ਨਹੀਂ, ਅਸੀਂ ਨਹੀਂ ਮੰਨਦੇ, ਅਸੀਂ ਚੜ੍ਹਦੀ ਕਲਾ ਚ ਕੁਝ ਵੀ ਆ।
ਉਹ ਦੇਖੋ, ਉਹ ਤਾਂ ਸਰਕਾਰਾਂ ਨੇ ਜਿੱਥੋਂ ਤੱਕ ਕੰਮ ਕਰਨਾ ਉਹ ਤਾਂ ਆਪਦਾ ਕਰਨਾ ਹੀ ਕਰਨਾ, ਉਹਨਾਂ ਦਾ ਵੀ ਹੱਕ ਹੈ। ਜੇ ਆਪਾਂ ਕਹੀਏ ਜੇ ਉਹ ਰੋਕਣ ਨਾ, ਆਪਾਂ ਸਿੱਧੀ ਵਗ ਜਾਈਏ, ਉਹਨਾਂ ਨੇ ਤਾਂ ਆਪਦਾ ਜ਼ੋਰ ਅਜਮਾਉਣਾ ਤੇ ਅਸੀਂ ਦੇਖਣਾ ਵੀ ਕਿੰਨਾ ਕੁ ਜ਼ੋਰ ਆ ਉਹਨਾਂ ਦੀਆਂ ਕੰਧਾਂ ਕੱਢੀਆਂ 'ਚ, ਕਿੰਨੇ ਕੁ ਸਰਗੇ 'ਚ ਜ਼ੋਰ ਆ, ਉਹ ਤਾਂ ਆਪਾਂ ਕੱਲ੍ਹ ਨੂੰ ਦੇਖਾਂਗੇ।
ਤਿਆਰੀ ਹੈ ਬਾਈ ਜੀ ਫਿਰ ਸਵੇਰ ਦੀ ਫਿਰ?
ਹਾਂਜੀ ਹਾਂਜੀ, ਪੂਰੀ ਤਿਆਰੀ ਆ। ਜਿਵੇਂ ਜਿਵੇਂ ਸਰਕਾਰ ਨੇ ਇਸ ਵਾਰ ਜ਼ਿਆਦਾ ਤਿਆਰੀ ਕਰੀ ਆ ਪਿਛਲੀ ਵਾਰ ਨਾਲੋਂ, ਕਿਸਾਨ ਵੀ ਐਤਕੀ ਫੁੱਲ ਤਿਆਰੀ ਕਰਕੇ ਆਏ ਨੇ।
ਅੱਛਾ, ਤੁਸੀਂ ਇਸ ਵਾਰ ਸਪੈਸ਼ਲ ਕੀ ਤਿਆਰੀ ਕੀਤੀ ਹੋਈ ਹੈ?
ਸਪੈਸ਼ਲ ਤਾਂ ਜੀ ਸਾਡੇ ਕੋਲੇ ਰੋਕਾਂ ਰਾਕਾਂ ਪੱਟਣ ਖਾਤਰ ਟੋਚਨ, ਸੰਗਲ ਵਗੈਰਾ ਜਿਹੜੇ ਪਿਛਲੀ ਵਾਰ ਹੈ ਨਹੀਂ ਸੀ, ਉਹ ਸਾਰੀਆਂ ਕਮੀਆਂ ਅਸੀਂ ਪੂਰੀਆਂ ਕਰਕੇ ਆਏ ਆ।
ਅੱਛਾ, ਇਸ ਵਾਰ ਸੰਗਲ ਸੁੰਗਲ ਘਰੋਂ ਲੈ ਕੇ ਤੁਰੇ ਹੋ ਫਿਰ?
ਹਾਂਜੀ ਹਾਂਜੀ, ਸਾਰਾ ਕੁਝ ਨਾਲ ਹੈ, ਜੇਸੀਬੀਆਂ, ਹੈਡਰੇ ਸਭ ਕੁਝ ਆਉਣਗੇ, ਤੁਸੀਂ ਦੇਖਦੇ ਜਾਇਓ ਕੱਲ ਨੂੰ ਹੁੰਦਾ ਕੀ ਆ।
ਕੱਲ੍ਹ ਨੂੰ ਬਾਰਡਰਾਂ ਤੇ ਹੀ ਮਿਲਾਂਗੇ।
ਅੱਛਾ, ਜਿਵੇਂ ਜੇਸੀਬੀ ਨਾਲ ਉਹ ਬੈਰੀਕੇਡ ਲਾ ਰਹੇ ਨੇ, ਤੁਸੀਂ ਜੇਸੀਬੀ ਨਾਲ ਹੀ ਪੱਟੋਗੇ ਫਿਰ?
ਸੱਪ ਦਾ ਕੱਟਿਆ ਕਹਿੰਦੇ ਹੁੰਦੇ ਆ, ਜ਼ਹਿਰ ਨੂੰ ਜ਼ਹਿਰ ਹੀ ਮਾਰਦਾ, ਤੇ ਜੇਸੀਬੀ ਵਾਲਾ ਸਮਾਨ ਅਸੀਂ ਜੇਸੀਬੀ ਨਾਲ ਹੀ ਚੱਕਾਂਗੇ।
ਕਿੰਨੀਆਂ ਕਿ ਜੇਸੀਬੀ ਸਵੇਰੇ ਪਹੁੰਚਣ ਦੀ ਉਮੀਦ ਹੈ ਫਿਰ ਬਾਰਡਰ ਦੇ ਉੱਤੇ?
ਦੇਖੋ ਜੀ, ਸਰਕਾਰ ਨੇ ਤਾਂ ਕਿਰਾਏ ਤੇ ਲਿਆਉਣੀਆਂ ਤੇ ਸਾਡੇ ਕੋਲੇ ਆਪਦੀਆਂ ਨੇ, ਤੇ ਜੇ ਉਹਨਾਂ ਕੋਲੇ 10 ਨੇ ਤਾਂ ਸਾਡੇ ਕੋਲੇ 1000 ਹੈ।
ਇੱਥੇ ਹੁਣ ਆਈਆਂ ਹੋਈਆਂ ਖੜੀਆਂ ਕੋਈ ਜੇਸੀਬੀ ਕਿ ਨਹੀਂ ਹਜੇ?
ਜੇ ਹਜੇ ਤੱਕ ਨਹੀਂ ਪਹੁੰਚੀਆਂ ਜੀ, ਸਵੇਰ ਤੱਕ ਪਹੁੰਚ ਜਾਣਗੀਆਂ।
ਸੁਬਾਹ ਤੱਕ ਜੇਸੀਬੀ ਪਹੁੰਚ ਜਾਣਗੀਆਂ ਤੇ ਕਰੇਨਾਂ ਪਹੁੰਚ ਜਾਣਗੀਆਂ।
ਹਾਂਜੀ ਹਾਂਜੀ।
ਤਾਂ ਬਿਲਕੁਲ
ਇੱਕ ਵੀਰ ਜੀ, ਤੁਹਾਡੇ ਮਾਧਿਅਮ ਰਾਹੀਂ ਹੋਰ ਗੱਲ ਦੱਸਣੀ ਚਾਹੁੰਦੇ ਆ ਵੀ ਜਿਵੇਂ ਮੋਦੀ ਸਾਹਿਬ ਕਹਿੰਦੇ ਆ ਵੀ ਇਹ ਅੱਤਵਾਦੀ ਹੈ, ਵੱਖਵਾਦੀ ਹੈ, ਅਸੀਂ ਕੋਈ ਅੱਤਵਾਦੀ ਨਹੀਂ, ਕੋਈ ਵੱਖਵਾਦੀ ਨਹੀਂ। ਸਾਨੂੰ ਵੱਖ ਕੀਤਾ ਜਾਂਦਾ ਹੈ ਵੀ ਅਸੀਂ ਪੰਜਾਬ ਦੇ ਜੰਮੇ ਜਾਇਆਂਗੇ, ਵੀ ਸਾਡਾ ਅੰਨ ਉਗਾਉਣ 'ਚ ਬਹੁਤ ਵੱਡਾ ਯੋਗਦਾਨ ਹੈ, ਤੇ ਪਰ ਸਾਨੂੰ ਨਾ ਵੀ ਤੁਸੀਂ ਐਂ ਲਾ ਲਓ ਵੀ ਭਾਰਤ ਨਾਲੋਂ ਅਲੱਗ ਕੀਤਾ ਜਾ ਰਿਹਾ ਹੈ।
ਹਾਂ,
ਤੁਸੀਂ ਐਂ ਸਮਝ ਲਓ ਵੀ ਜਿਵੇਂ ਪਾਕਿਸਤਾਨ ਦਾ ਬਾਰਡਰ ਹੈ, ਵੀ ਹਜੇ ਉਧਰ ਤੱਕ ਕੋਈ ਨਾ ਕੋਈ ਟੱਪ ਜੇ, ਇਹ ਕਹਿਣਾ ਚਾਹੋ।
ਇੱਥੋਂ ਟੱਪਣ ਨਹੀਂ ਦੇ ਰਹੇ ਕਿਸੇ ਨੂੰ, ਉਹ ਜਿਵੇਂ ਪੰਜਾਬੀ ਚ ਆਪਾਂ ਕਹਿੰਦੇ ਚਿੜੀ ਨਹੀਂ ਫੜਕਣ ਦੇ ਰਹੇ ਹੋ।
ਹਾਂ ਹਾਂ, ਚਿੜੀ ਨਹੀਂ ਫੜਕਣ ਦੇ ਰਹੇ। ਤੇ ਇਸ ਤਰ੍ਹਾਂ ਇਹਨਾਂ ਨੇ ਸ਼ਾਇਦ ਉਹ ਪਾਕਿਸਤਾਨ ਦੇ ਬਾਰਡਰ ਤੇ ਓਡਾ ਵੱਡਾ ਪ੍ਰਬੰਧ ਨਹੀਂਗਾ ਵੀ ਕੋਈ ਉਹ ਉਧਰੋਂ ਕੋਈ ਕ੍ਰਾਸ ਕਰ ਜੇ ਜਾਂ ਇਧਰੋਂ ਕੋਈ ਉਧਰ ਕ੍ਰਾਸ ਕਰ ਜੇ, ਜਿੰਨਾ ਪ੍ਰਬੰਧ ਇਹਨਾਂ ਨੇ ਇੱਥੇ ਕੀਤਾ। ਅਸੀਂ ਨਾ ਤਾਂ ਖਾਲਿਸਤਾਨੀ ਨਾ ਵੱਖਵਾਦੀ ਹਾਂ, ਅਸੀਂ ਅੰਨਦਾਤਾ ਹਾਂ ਜੀ। ਸਾਰੇ ਕਿਸਾਨ ਮਜ਼ਦੂਰ ਇਕਜੁੱਟ ਹੈ ਤੇ ਇਕਜੁੱਟ ਰਹਾਂਗੇ ਜੀ। ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਜੋ ਕੁਛ ਮਰਜ਼ੀ ਕਰ ਲਓ, ਵੀ ਇਹ ਨਾ ਜਿਹੜੇ ਤੁਹਾਡੇ ਆਹ ਮਹਿਲ ਉਸਾਰੇ ਆ, ਤੁਸੀਂ ਆਹ ਜੋ ਵੀ ਸੜਕ ਤੇ ਤੁਸੀਂ ਬਣਾਏ ਆ, ਬੈਰੀਕੇਡ ਕੀਤੀ ਹੈ, ਕੁਛ ਵੀ ਹੈ, ਜਿਵੇਂ ਨਾ ਜੀ ਉਹ ਕਹਿੰਦੇ ਹੁੰਦੇ ਆ ਬੂੰਦ ਬੂੰਦ ਨਾਲ ਤਲਾਅ ਭਰ ਜਾਂਦਾ ਗਾ, ਤੇ ਸਾਡੇ ਕੋਲੇ ਨਾ ਗੱਭਰੂਆਂ ਕੋਲੇ ਬੂੰਦ ਬੂੰਦ ਤਾਂ ਕਿਣਕਾ ਕਿਣਕਾ ਉਹ ਬੈਰੀਗੇਟਾਂ ਦਾ ਤੇ ਜਿਹੜਾ ਉਹਨਾਂ ਨੇ ਕੰਕਰੀਟ ਪਾਈ ਹੈ, ਵੀ ਜਿਵੇਂ ਇੱਕ ਕਹਿ ਲਈਏ ਚੁੰਡੀ ਚੁੰਡੀ ਗੱਭਰੂਆਂ ਨੂੰ ਆਉਣੀ ਨਹੀਂ ਜੀ।
ਸਾਡੇ ਯਾਦ ਨਹੀਂ ਉਹ ਗੱਲ, ਹਾੜੀ ਆ ਸਾਡੇ ਕੋਲੇ ਤਾਂ।
ਇੰਨਾ ਉਤਸ਼ਾਹ ਲੋਕਾਂ 'ਚ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਖੱਟਰ ਨੂੰ, ਖੱਟਰ ਉਹ ਆਪਦਾ ਨਾਂ ਰਖਾਈ ਬੈਠਾ ਤੇ ਖੱਟਰ ਤਾਂ ਅਸੀਂ ਆ ਜਿਹੜਾ ਜਹਾਜ਼ ਖੱਟਰ ਦਾ ਅੱਗੇ ਨਹੀਂ ਉਤਰਨ ਦਿੱਤਾ ਅਸੀਂ ਦਿੱਲੀ, ਤੇ ਹੁਣ ਵੀ ਨਹੀਂ ਉਤਰਨ ਦਿੰਦੇ। ਖੱਟਰ ਤਾਂ ਅਸੀਂ ਆ, ਪਰ ਨਾਂ ਰਖਾਈ ਫਿਰਦਾ ਉਹ। ਅਸੀਂ ਇੰਨਾ ਕਹਿਣਾ ਚਾਹੁੰਦੇ ਆ, ਅਸੀਂ ਚੜ੍ਹਦੀ ਕਲਾ 'ਚ ਰਹਾਂਗੇ, ਹੌਸਲੇ ਬੁਲੰਦ ਹੈ। ਘਰੇ ਕਹਿ ਕੇ ਆਏ ਆ ਸਾਰੀ ਸੰਗਤ ਵੀ ਘਰੇ ਆਟੇ 'ਚ ਪਾਣੀ ਨਾ ਪਾਇਓ ਸਾਡਾ ਤਾਂ।
ਬਿਲਕੁਲ ਜੋਸ਼ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹੈ। ਇਹ ਰਾਤ ਦੀਆਂ ਤਸਵੀਰਾਂ ਨੇ, ਰਾਤ ਦੇ ਸਮੇਂ ਵੀ ਕਿਸਾਨਾਂ ਦੇ ਵਿੱਚ ਜੋਸ਼ ਹੈ ਜਿਹੜਾ ਕਿ ਉਹ ਪੂਰਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਨੇ। ਤਾਂ ਸੰਗਰੂਰ ਤੋਂ 10 ਤੋਂ 12 ਕਿਲੋਮੀਟਰ ਅੱਗੇ ਅਨਾਜ ਮੰਡੀ ਦੀਆਂ ਇਹ ਤਸਵੀਰਾਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨ ਕਿਸ ਤਰੀਕੇ ਦੇ ਨਾਲ ਤਿਆਰੀ ਹੈ ਜਿਹੜੀ ਕਿ ਉਹ ਕੀਤੀ ਜਾ ਰਹੀ ਹੈ। ਤਾਂ ਕੁਝ ਹੋਰ ਇੱਥੇ ਨੌਜਵਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤਾਂ ਗੱਲਬਾਤ ਕਰ ਲੈਂਦੇ ਆ। ਹਾਂਜੀ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਨਾਮ ਹੈ?
ਸਾਡਾ ਪਿੰਡ ਮਹਿਲਾ ਚੌਂਕ ਹੈ ਜੀ। ਹਾਂਜੀ, ਸੇਵਾ ਕਰ ਰਹੇ ਕੱਲ ਰਾਤ ਦੇ ਜੀ।
ਤੇ ਸੇਵਾ ਕਰਨ ਆਏ ਹੋ ਇੱਥੇ ਅੱਜ?
ਹਾਂਜੀ,
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮਹਿਲ ਕਲਾਂ 'ਚ ਕਿਸਾਨ ਪਹੁੰਚ ਚੁੱਕੇ ਹੋਏ ਨੇ?
ਮਹਿਲ ਚੌਂਕ ਹੈ ਜੀ ਇਹ।
ਮਹਿਲਾ ਚੌਂਕ। ਤੇ ਮਹਿਲਾ ਚੌਂਕ ਤੁਹਾਨੂੰ ਕਦੋਂ ਪਤਾ ਲੱਗਿਆ ਕਿਸਾਨ ਪਹੁੰਚ ਚੁੱਕੇ ਹੋਏ ਨੇ ਤੇ ਤੁਸੀਂ ਸੇਵਾ ਕਰਨ ਆਏ ਹੋ?
ਸਾਨੂੰ ਕੱਲ ਪਤਾ ਲੱਗਿਆ ਸੀਗਾ ਜੀ ਦੁਪਹਿਰ ਤੋਂ ਬਾਅਦ, ਤੇ ਫਿਰ ਅਸੀਂ ਸ਼ਾਮ ਨੂੰ ਸਾਰੇ ਪਿੰਡ ਨੇ ਲੰਗਰ ਤਿਆਰ ਕੀਤਾ ਜੀ ਸ਼ਾਮ ਦਾ ਜੀ।
ਅੱਛਾ, ਇਹ ਕਿਸਾਨ ਤਾਂ ਦੂਰੋਂ ਦੂਰੋਂ ਆ ਗਏ, ਕੋਈ ਫਰੀਦਕੋਟ ਤੋਂ ਆਇਆ, ਕੋਈ ਫਿਰੋਜ਼ਪੁਰ ਤੋਂ ਆਇਆ, ਕੋਈ ਕਿਤੋਂ ਆਇਆ।
ਹਾਂਜੀ,
ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਕੀ ਮਾਹੌਲ ਹੈ, ਕੀ ਚੱਲ ਰਿਹਾ?
ਸਾਰੇ ਜਾਣ ਲਈ ਤਿਆਰ ਨੇ ਜੀ, ਟਰਾਲੀਆਂ ਸਾਰਿਆਂ ਦੀਆਂ ਤਿਆਰ ਖੜੀਆਂ ਨੇ ਜੀ। ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਦੁੱਧ ਦੀ ਬਹੁਤ ਸੇਵਾ ਆ ਰਹੀ ਹੈ ਜੀ। ਹਾਂਜੀ,
ਸਵੇਰੇ ਕੀ ਲੱਗਦਾ ਫਿਰ ਕਿੰਨੇ ਕੁ ਵਜੇ ਸਾਰੇ ਬਾਰਡਰ ਤੇ ਪਹੁੰਚ ਜਾਣਗੇ?
ਦੇਖੋ ਇਹ ਤਾਂ ਜੋ ਆਗੂਆਂ ਦਾ ਫੈਸਲਾ ਆਊਗਾ ਜੀ, ਉਹਦੇ ਹਿਸਾਬ ਨਾਲ ਹੀ ਉਹ ਕਰਨਾ ਜੀ ਸਾਰਿਆਂ ਨੇ।
ਤਾਂ ਬਿਲਕੁਲ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਦੇਣੇ ਚਾਹੁੰਦੇ, ਨਾਲ ਦੇ ਲੱਗਦੇ ਜਿਹੜੇ ਪਿੰਡ ਨੇ ਉਹ ਇੱਥੇ ਜਿਹੜੇ ਕਿਸਾਨ ਰੁਕੇ ਹੋਏ ਨੇ ਉਹਨਾਂ ਦੇ ਲਈ ਲੰਗਰ ਪ੍ਰਸ਼ਾਦੇ ਲੈ ਕੇ ਪਹੁੰਚੇ ਨੇ। ਤਾਂ ਵੱਡੀ ਗਿਣਤੀ ਵਿੱਚ ਕਿਸਾਨ ਨੇ ਜਿਹੜੇ ਕਿ ਮਹਿਲਾ ਚੌਂਕ 'ਚ ਮੰਡੀ ਦੇ ਵਿੱਚ ਰੁਕੇ ਹੋਏ ਨੇ। ਤਾਂ ਟਰੈਕਟਰ ਟਰੈਲੀਆਂ ਲੈ ਕੇ ਫੁੱਲਾਂ ਨਾਲ ਸਜਾ ਕੇ ਇੱਥੇ ਪਹੁੰਚੇ ਹੋਏ ਨੇ। ਤਾਂ ਜੋਸ਼ ਹੈ ਜਿਹੜਾ ਕਿ ਚਾਹੇ ਨੌਜਵਾਨ ਹੋਣ ਜਾਂ ਫਿਰ ਬਜ਼ੁਰਗ ਹੋਣ, ਜੋਸ਼ ਪੂਰਾ ਨਜ਼ਰ ਆ ਰਿਹਾ ਹੈ। ਆਪਦੀ ਆਪਦੀਆਂ ਟਰੈਕਟਰ ਟਰੈਲੀਆਂ ਤਿਆਰ ਕੀਤੀਆਂ ਹੋਈਆਂ ਨੇ, ਝੰਡੇ ਲੱਗੇ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਤਿਆਰੀਆਂ ਕਿਸਾਨਾਂ ਦੇ ਵੱਲੋਂ ਫੁੱਲ ਕੀਤੀਆਂ ਜਾ ਰਹੀਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਸਵੇਰੇ ਜਦੋਂ ਬਾਰਡਰਾਂ ਦੇ ਉੱਤੇ ਟਕਰਾਅ ਹੁੰਦਾ ਤਾਂ ਕਿਸ ਤਰ੍ਹਾਂ ਜਿਹੜੀ ਕਿ ਸਥਿਤੀ ਹੈ ਉਹ ਰਹਿਣ ਵਾਲੀ ਹੈ। ਤਾਂ ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ। ਬਾਈ ਜੀ, ਕਿੱਦਾਂ ਫਿਰ ਸਵੇਰ ਦੀ ਤਿਆਰੀ ਹੈ ਪੂਰੀ?
ਪੂਰੀ ਜੋਰਾਂ ਸ਼ੋਰਾਂ ਨਾਲ ਤਿਆਰੀ ਹੈ ਜੀ।
ਕਹਿੰਦੇ ਇਸ ਵਾਰ ਵੱਡੇ ਵੱਡੇ ਕੰਡਿਆਲੀਆਂ ਤਾਰਾਂ ਲਾਤੀਆਂ, ਬੈਰੀਕੇਡ ਲਾਤੇ, ਸੀਮੈਂਟ ਦੀਆਂ ਸਲਾਬਾਂ ਲਾਤੀਆਂ, ਕੰਕਰੀਟ ਦੀਆਂ ਸਲੈਬਾਂ, ਵੱਡੇ ਵੱਡੇ ਪੱਥਰ ਲਾਤੇ, ਆਪਣਾ ਕੰਟੇਨਰ ਵਿੱਚ ਮਿੱਟੀ ਭਰਤੀ, ਫਿਰ ਕਿਵੇਂ ਉਹਨਾਂ ਨੂੰ ਪਾਰ ਕਰਨਾ ਇਸ ਵਾਰ?
ਸਰ, ਲੋਕ ਤਾਕਤ ਸਭ ਤੋਂ ਵੱਡੀ ਹੁੰਦੀ ਹੈ ਜੀ। ਇਸ ਵਾਰ ਚਾਹੇ ਕੁਝ ਵੀ ਸਰਕਾਰ ਕਰ ਲਈ, ਚਾਹੇ ਜਿੱਡੇ ਵੱਡੇ ਮਰਜ਼ੀ ਥੰਮ ਲਾ ਲੇ, ਲੋਕ ਤਾਕਤ ਜਿੱਤੂਗੀ। ਅਸੀਂ ਉਹਨਾਂ ਤੋੜ ਕੇ ਨਿਕਲਾਂਗੇ ਉਹਨਾਂ ਨੂੰ, ਅਸੀਂ ਦਿੱਲੀ ਵੱਲ ਰਵਾਨਾ ਹੋਵਾਂਗੇ, ਕੂਚ ਕਰਾਂਗੇ।
ਕੀ ਲੱਗਦਾ ਇਸ ਵਾਰ ਕਿੰਨਾ ਸਮਾਂ ਫਿਰ ਦਿੱਲੀ ਦੇ ਬਰੂਹਾਂ ਤੇ ਬਹਿਣਾ ਜਾ ਕੇ?
ਜਿੰਨਾ ਸਮਾਂ ਸਰਕਾਰ ਚਾਹੂਗੀ ਜੀ, ਜਦੋਂ ਤੱਕ ਸਾਡੀਆਂ ਮੰਗਾਂ ਸਰਕਾਰ ਪੂਰੀਆਂ ਨਹੀਂ ਕਰਦੀ, ਜਦੋਂ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ, ਉਦੋਂ ਤੱਕ ਚਾਹੇ 2 ਮਹੀਨੇ ਲੱਗਣ, 4 ਮਹੀਨੇ, 6 ਮਹੀਨੇ ਲੱਗਣ, ਸਾਲ ਲੱਗਣ, ਉਦੋਂ ਤੱਕ ਅਸੀਂ ਸਰਕਾਰ ਦੀ ਧੌਣ ਨੱਪ ਕੇ ਰੱਖਾਂਗੇ।
ਰਾਸ਼ਨ ਪਾਣੀ ਲੈ ਕੇ ਤੁਰਿਓ ਫਿਰ ਨਾਲ?
ਪੂਰਾ ਪ੍ਰਬੰਧ ਕਰਕੇ ਤੁਰੇ ਆਂ ਜੀ, ਟਰਾਲੀਆਂ ਭਰੀਆਂ ਹੋਈਆਂ ਨੇ ਰਾਸ਼ਨ ਦੀਆਂ ਜੀ, ਹਰ ਇੱਕ ਸੁਵਿਧਾ ਨਾਲ ਲੈ ਕੇ ਚੱਲੇ ਹੋਏ ਹਾਂ।
ਅੱਛਾ, ਪਿਛਲੀ ਵਾਰ ਕੋਈ ਕਮੀ ਰਹਿ ਗਈ ਹੋਵੇ ਜੋ ਇਸ ਵਾਰ ਤੁਹਾਡੇ ਜ਼ਿਹਨ 'ਚ ਹੋਵੇ, ਯਾਰ ਅਸੀਂ ਪਿਛਲੀ ਵਾਰ ਇਹ ਚੀਜ਼ ਲੈ ਗਏ, ਇਸ ਵਾਰ ਇਹ ਚੀਜ਼ਾਂ ਲੈ ਕੇ ਚੱਲੇ ਤਾਂ ਕੋਈ ਸਾਨੂੰ ਕੋਈ ਪਰੇਸ਼ਾਨੀ ਨਾ ਆਵੇ?
ਮੈਂ ਕਿਹਾ ਜੀ ਪਿਛਲੇ ਵਾਰ ਨਾਲੋਂ ਵੀ ਸਾਡਾ ਇਸ ਵਾਰ ਪੂਰਾ ਜੋਰਾਂ ਸ਼ੋਰਾਂ ਨਾਲ ਸਾਰਾ ਕੁਛ ਰਾਸ਼ਨ ਤੋਂ ਲੈ ਕੇ ਹਰ ਇੱਕ ਚੀਜ਼ ਮੁਹੱਈਆ ਕਰਵਾ ਕੇ ਸਾਡੇ ਪਿੰਡ ਵਾਲਿਆਂ ਨੇ, ਸਾਰੇ ਨਗਰ ਨਿਵਾਸੀਆਂ ਨੇ ਭੇਜਿਆ ਜੀ। ਅਸੀਂ ਜਿੱਤ ਕੇ ਵਾਪਸ ਪਹੁੰਚਾਂਗੇ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਇਸ ਵਾਰ ਵੀ ਜਿੱਤ ਕੇ ਜਿਹੜਾ ਵਾਪਸ ਪਰਤਾਂਗੇ। ਤੇ ਇੱਕ ਵਾਰ ਤਸਵੀਰਾਂ ਤੁਹਾਨੂੰ ਫਿਰ ਤੋਂ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਇੱਥੇ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ। ਤਾਂ ਵੱਡੀ ਗਿਣਤੀ ਵਿੱਚ ਟਰੈਕਟਰ ਇੱਥੇ ਪਹੁੰਚੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਲਈ। ਚਲੋ ਦਿੱਲੀ, 13 ਫਰਵਰੀ 2024, ਭਾਰਤੀਆ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਸਕੂਰ। ਤਾਂ ਵੱਖੋ ਵੱਖ ਪਿੰਡਾਂ ਦੇ ਲੋਕ ਨੇ ਉਹ ਇੱਥੇ ਪਹੁੰਚੇ ਹੋਏ ਨੇ, ਆਪਦੀ ਆਪਦੀਆਂ ਟਰੈਕਟਰ ਟਰਾਲੀਆਂ ਤਿਆਰ ਕੀਤੀਆਂ ਗਈਆਂ ਨੇ। ਤਾਂ ਹੁਣੇ ਲੰਗਰ ਪ੍ਰਸ਼ਾਦਾ ਛਕ ਕੇ ਹਟੇ ਨੇ, ਤਾਂ ਆਪਸ ਦੇ ਵਿੱਚ ਖੜ ਕੇ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ। ਤਾਂ ਸਵੇਰ ਦੀ ਜਿਹੜੀ ਕਿ ਤਿਆਰੀ ਉਹ ਵੀ ਕੀਤੀ ਜਾ ਰਹੀ। ਕਿਹਾ ਜਾ ਰਿਹਾ ਕਿ ਜਿਸ ਦਾ ਹੀ ਆਗੂਆਂ ਦਾ ਜਿਹੜਾ ਕਿ ਆਦੇਸ਼ ਹੈ ਉਹ ਆਵੇਗਾ ਤਾਂ ਉਸੇ ਤਰ੍ਹਾਂ ਦੇ ਨਾਲ ਤਿਆਰੀ ਹੈ ਜਿਹੜੀ ਉਹ ਕੀਤੀ ਜਾਵੇਗੀ। ਤਾਂ ਜੋਸ਼ ਹੈ ਕਿਸਾਨਾਂ ਦੇ ਵਿੱਚ ਉਹ ਦੇਖਣ ਨੂੰ ਮਿਲ ਰਿਹਾ। ਤਾਂ ਸੰਗਰੂਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕਿਸਾਨਾਂ ਦੇ ਵਿੱਚ ਜੋਸ਼ ਹੈ ਉਹ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਇਸ ਵਾਰ ਦੇਖਣ ਨੂੰ ਮਿਲ ਰਿਹਾ। ਕਿਹਾ ਜਾ ਰਿਹਾ ਕਿ ਜੇਕਰ ਹਰਿਆਣਾ ਪੁਲਿਸ ਅਤੇ ਪ੍ਰਸ਼ਾਸਨ ਦੇ ਵੱਲੋਂ ਤਿਆਰੀ ਕੀਤੀ ਗਈ ਹੈ ਤਾਂ ਅਸੀਂ ਵੀ ਇਸ ਵਾਰ ਪੂਰੀ ਤਿਆਰੀ ਕਰਕੇ ਨਿਕਲੇ ਹਾਂ। ਤਾਂ ਆਲੇ ਦੁਆਲੇ ਪਿੰਡਾਂ ਦੇ ਲੋਕ ਨੇ ਜਿਹੜੇ ਉਹ ਵੀ ਇੱਥੇ ਤੁਸੀਂ ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਨੂੰ, ਰਾਸ਼ਨ ਸਮੱਗਰੀ ਲੈ ਕੇ, ਲੰਗਰ ਪ੍ਰਸ਼ਾਦਾ ਲੈ ਕੇ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਦੁੱਧ ਦੀ ਸੇਵਾ ਲਗਾਤਾਰ ਜਿਹੜੀ ਕਿ ਜਾਰੀ ਹੈ, ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚੋਂ ਲੰਗਰ ਅਤੇ ਦੁੱਧ ਹੈ ਜਿਹੜਾ ਕਿ ਇੱਥੇ ਪਹੁੰਚ ਰਿਹਾ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੰਗਰੂਰ ਤੋਂ, ਜਿੱਥੇ ਕਿਸਾਨ ਰੁਕੇ ਹੋਏ ਨੇ। ਤਾਂ ਆਲੇ ਦੁਆਲੇ ਪਿੰਡਾਂ ਦੇ ਨੌਜਵਾਨ ਜਿਹੜੇ ਨੇ ਉਹ ਸੇਵਾ ਨਿਭਾ ਰਹੇ ਨੇ, ਕਿਸਾਨਾਂ ਨੂੰ ਲੰਗਰ ਹੈ ਜਿਹੜਾ ਕਿ ਉਹ ਛਕਾਇਆ ਜਾ ਰਿਹਾ ਹੈ। ਤਾਂ ਸੇਵਾ ਕਿਹਾ ਜਾ ਰਿਹਾ ਕਿ ਸੇਵਾ ਪੱਖੋਂ ਕੋਈ ਵੀ ਜਿਹੜੀ ਕਮੀ ਉਹ ਨਹੀਂ ਰਹਿਣ ਦਿੱਤੀ ਜਾਵੇਗੀ। ਤਾਂ ਇੰਤਜ਼ਾਰ ਹੈ ਜਿਹੜਾ ਕਿ ਉਹ ਕੀਤਾ ਜਾ ਰਿਹਾ ਹੈ ਕਿ ਕਦੋਂ ਆਗੂਆਂ ਦੇ ਵੱਲੋਂ ਹੁਕਮ ਆਵੇ ਤਾਂ ਅਸੀਂ ਦਿੱਲੀ ਵੱਲ ਨੂੰ ਜਿਹੜਾ ਕੂਚ ਕਰੀਏ। ਤਾਂ ਇਹ ਕਿਸਾਨ ਫਰੀਦਕੋਟ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ ਕਰੀਏ, ਤਾਂ ਵੱਖ-ਵੱਖ ਜ਼ਿਲ੍ਹਿਆਂ ਤੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਇੱਥੇ ਪਹੁੰਚ ਚੁੱਕੇ ਹੋਏ ਨੇ, ਤਾਂ ਤਿਆਰੀ ਹੈ ਜਿਹੜੀ ਕਿ ਉਹ ਕੀਤੀ ਗਈ ਹੈ। ਤਾਂ ਇਸ ਵਾਰ ਤਾਂ ਮੰਜੇ ਬਿਸਤਰੇ ਵੀ ਨਾਲ ਲੈ ਕੇ ਤੁਰੇ ਹੋਏ ਨੇ, ਪਿਛਲੀ ਵਾਰ ਤਾਂ ਟਰੈਕਟਰ ਟਰਾਲੀਆਂ ਸੀ। ਤਾਂ ਬਾਬਾ ਜੀ, ਤਿਆਰੀ ਹੈ ਜੀ ਫਿਰ ਪੂਰੀ ਸਵੇਰ ਦੀ ਫਿਰ?
ਮੈਂ ਕਿਹਾ ਚੱਕ ਰਹੇ। ਮੋਦੀ ਸਾਹਿਬ ਨੇ ਕੀ ਆਖਿਆ? ਜੈ ਸ਼੍ਰੀ ਰਾਮ, ਮੈਂ ਬਜਰੰਗ ਬਲੀ ਹੈ। ਸੁਣਲ, ਮੈਂ ਮੋਦੀ ਸਾਹਿਬ ਦਿੱਲੀ ਚੱਕ ਦੂੰ, ਜਿਹੜੀ ਮੇਰੀ ਸੋਚ ਹੈ। ਪਰ ਐ ਮੋਦੀ ਵੀ ਸੋਚਣਾ ਚਾਹੀਦਾ ਵੀ ਕੀ ਕਿਸਾਨ ਕਾਹਦੀ ਚਾਹ ਰਿਹਾ, ਉਹਨੂੰ ਮਾੜਾ ਮੋਟਾ ਸੋਚਣਾ ਚਾਹੀਦਾ। ਤੇ ਨਹੀਂ ਤਾਂ ਸੁਣ ਲਾ ਗੱਲ, ਅਸੀਂ ਮਰਨ ਦਾ ਡਰਦੇ ਨਹੀਂ ਗਏ।
ਤਾਂ ਬਿਲਕੁਲ ਬਾਬਾ ਜੀ ਬੈਠੇ ਨੇ ਟਰੈਲੀ ਦੇ ਵਿੱਚ, ਰਜਾਈ 'ਚ ਬੈਠੇ ਹੋਏ ਨੇ।
ਉਹ ਤਾਂ ਵੀ ਬੈਠੇ ਆ, ਉਹ ਢਿੱਲੇ ਬਿਲਕੁਲ ਸੱਤ ਬੰਦੇ ਹੁਣ ਪਏ ਆ।
ਅੱਛਾ, ਢਿੱਲੇ ਆ ਤਾਂ ਵੀ ਇੱਥੇ ਪਹੁੰਚੇ ਹੋਏ ਆ।
ਹਾਂਜੀ, ਸਾਡਾ ਝੰਡੀ ਵੀ ਡੰਡਾ ਇੱਕ ਹੋਰ ਦਿਖਾਊਗਾ।
ਸੋ ਬਿਲਕੁਲ ਬਿਲਕੁਲ, ਤਾਂ ਬਿਲਕੁਲ ਬਿਲਕੁਲ ਕਿਸਾਨ ਜਿਹੜੇ ਨੇ ਤਿਆਰ ਪਰ ਤਿਆਰ ਨੇ, ਤਾਂ ਲਗਾਤਾਰ ਡਟੇ ਹੋਏ ਨੇ। ਕਿਹਾ ਜਾ ਰਿਹਾ ਕਿ ਜਿੱਦਾਂ ਹੀ ਆਗੂਆਂ ਦੇ ਵੱਲੋਂ ਕੋਈ ਸੰਦੇਸ਼ ਆਂਦਾ ਹੈ ਤਾਂ ਉਸੇ ਤਰ੍ਹਾਂ ਹੀ ਜਿਹੜੀ ਕਿ ਤਿਆਰੀ ਹੈ ਉਹ ਕੀਤੀ ਜਾਣੀ ਹੈ। ਤਾਂ ਸੰਗਰੂਰ ਤੋਂ 10 ਤੋਂ 12 ਕਿਲੋਮੀਟਰ ਦੂਰ ਮੰਡੀ ਦੇ ਤੁਹਾਨੂੰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿਸਾਨ ਪਹੁੰਚੇ ਹੋਏ ਨੇ, ਲੰਗਰ ਪ੍ਰਸ਼ਾਦਾ ਛਕਿਆ ਜਾ ਰਿਹਾ ਹੈ। ਤਾਂ ਨਾਲ ਦੀ ਨਾਲ ਵੇਟ ਕੀਤੀ ਜਾ ਰਹੀ ਹੈ ਕਿ ਕਦੋਂ ਉਹਨਾਂ ਦੇ ਜਿਹੜੇ ਕਿ ਆਗੂ ਨੇ ਉਹ ਹੁਕਮ ਦੇਣਗੇ, ਤਾਂ ਕਿਸ ਵੇਲੇ ਦਿੱਲੀ ਨੂੰ ਰਵਾਨਾ ਹੋਈਏ। ਤਾਂ ਹਰਿਆਣਾ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਹਰਿਆਣਾ ਦੇ ਵਿੱਚ ਐਂਟਰ ਨਾ ਹੋਣ ਦਿੱਤਾ ਜਾਵੇ। ਪੰਜਾਬ ਦੇ ਨਾਲ ਜਿੰਨੇ ਵੀ ਹਰਿਆਣਾ ਦੇ ਬਾਰਡਰ ਲੱਗਦੇ ਨੇ ਉਹ ਸਾਰੇ ਮੁਕੰਮਲ ਤੌਰ ਤੇ ਸੀਲ ਕਰ ਦਿੱਤੇ ਗਏ ਨੇ। ਪਰ ਕਿਸਾਨ ਵੀ ਇਸ ਵਾਰ ਕਹਿ ਰਹੇ ਨੇ ਅਸੀਂ ਵੀ ਪੂਰੀ ਤਿਆਰੀ ਦੇ ਵਿੱਚ ਹਾਂ, ਜੇਕਰ ਜੇਸੀਬੀ ਮਸ਼ੀਨਾਂ ਦੇ ਨਾਲ, ਬੁਲਡੋਜ਼ਰਾਂ ਦੇ ਨਾਲ ਕੰਕਰੀਟ ਦੇ ਸਲੈਬਾਂ ਲਗਾਈਆਂ ਜਾ ਰਹੀਆਂ ਨੇ, ਪੱਥਰ ਲਗਾਏ ਜਾ ਰਹੇ ਨੇ, ਤਾਂ ਅਸੀਂ ਵੀ ਇਸ ਵਾਰ ਬਾਰਡਰ ਤੇ ਜੇਸੀਬੀਆਂ ਲੈ ਕੇ ਪਹੁੰਚਾਂਗੇ। ਜਾਂ ਤਾਂ ਰਾਤ ਨੂੰ ਜਾਂ ਫਿਰ ਸਵੇਰੇ ਜੇਸੀਬੀਆਂ ਮਸ਼ੀਨਾਂ ਜਾਂ ਫਿਰ ਕਰੇਨਾਂ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚ ਜਾਣਗੀਆਂ, ਤਾਂ ਉਹਨਾਂ ਦੇ ਨਾਲ ਹੀ ਅਸੀਂ ਅੱਗੇ ਵਧਾਂਗੇ। ਤਾਂ ਜਿਸ ਤਰ੍ਹਾਂ ਦੇ ਨਾਲ ਬੈਰੀਕੇਡ ਲਾਏ ਗਏ ਨੇ, ਤਾਂ ਅਸੀਂ ਬੈਰੀਕੇਡ ਪੱਟ ਕੇ ਦਿੱਲੀ ਵੱਲ ਨੂੰ ਰਵਾਨਾ ਜ਼ਰੂਰ ਹੋਵਾਂਗੇ। ਤਾਂ ਹੁਣ ਦੇਖਣਾ ਹੋਵੇਗਾ ਕਦੋਂ ਇਹਨਾਂ ਆਗੂਆਂ ਦੀ ਕੋਲ ਆਉਂਦੀ ਹੈ, ਕੀ ਕਿਹਾ ਜਾਂਦਾ ਹੈ, ਤਾਂ ਕਦੋਂ ਇਹ ਰਵਾਨਾ ਹੁੰਦੇ ਨੇ ਦਿੱਲੀ ਵੱਲ ਨੂੰ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸੰਗਰੂਰ।